ਹਾਂਜੀ ਦੋਸਤੋ, ਬਾਈ ਆਪਾਂ ਨੂੰ ਬਠਿੰਡੇ ਮਿਲਿਆ ਸੀ ਤੇ ਅੱਜ ਲੁਧਿਆਣੇ ਫੇਰ ਮਿਲ ਗਿਆ। ਪ੍ਰੋਜੈਕਟ ਉਹੀ ਆ ਬਾਈ ਦਾ ਕੀਪ, ਤੇ ਐਕਟੀ ਦੇ ਨਾਲ ਹੋਰ ਸਿਸਟਮ ਵੀ ਲੈ ਕੇ ਆਇਆ, ਛੋਟੇ ਛੋਟੇ ਸੰਦ ਜਿਵੇਂ ਕਹੀ, ਕਸੌਲੀ,
ਆਹ ਕਸੌਲੀ ਹੈ ਜੀ ਇੱਕ, ਗੰਡੇ ਗੁੱਡੇ ਗੁੱਡਣੇ ਜੀ ਆਪਾਂ, ਲਸਣ ਵਗੈਰਾ ਗੁੱਡਣਾ ਜੀ, ਆਪਾਂ ਬਣਾਉਣੇ ਸਾਰਾ ਕੁਝ।
ਹੂੰ ਆਪਦੇ ਹੋਮਮੇਡ ਹੀ ਹੈ।
ਪਿੰਡ ਪੱਖੋ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ ਸਾਡਾ। ਅਠਾਨਵੇਂ ਸੱਤ ਸੌ ਇੱਕੀ ਛਪੰਜਾ ਇੱਕ ਸੌ ਅੱਠ ਮੋਬਾਈਲ ਨੰਬਰ ਹੈ ਜੀ ਮੇਰਾ। ਇੱਕ ਅਠਾਨਵੇਂ ਇੱਕ ਸੌ ਤਰਵੰਜਾ ਅਠਾਨਵੇਂ ਉਣਹੱਤਰ ਉਹ ਮੇਰੇ ਡੈਡੀ ਦਾ ਨੰਬਰ ਹੈ ਜੀ।
ਤੇ ਬਈ ਕੀਪਾਂ ਕੂਪਾਂ ਤਾਂ ਯਾਰ ਆਮ ਹੀ ਮਿਲੀ ਜਾਂਦੀਆਂ, ਫਿਰ ਇੰਨੀ ਦੂਰੋਂ ਤੁਹਾਡੇ ਤੇ ਮੇਲੇ ਤੇ ਤੁਹਾਡੇ ਤੋਂ ਕਿਉਂ ਲੈ ਕੇ ਜਾਵੇ ਬੰਦਾ? ਇੰਨੇ ਭਰਾ ਜਿਹੜੇ ਆਉਂਦੇ ਇੱਥੇ ਕਿਸਾਨ ਵੀਰ, ਕੀ ਕਾਰਨ ਜਿਹੜਾ ਤੁਹਾਡੇ ਤੋਂ ਲੈ ਕੇ ਜਾਣਾ?
ਜਿਹੜੀਆਂ ਆਮ ਹੁੰਦੀਆਂ ਉਹਨਾਂ ਦੇ ਵਿੱਚ ਫਿਲਟਰ ਨਹੀਂ ਹੁੰਦਾ ਜੀ। ਆਮ ਉਹ ਜਿਹੜੀਆਂ ਹਲਕੀ ਚਾਦਰ ਦੀਆਂ ਬਣੀਆਂ ਹੁੰਦੀਆਂ ਜੀ, ਇਹਦੇ ਉੱਤੇ ਜੇ ਆਪਾਂ ਵੀਹ ਲੀਟਰ ਦੀ ਢੋਲੀ ਧਰਾਂਗੇ ਜੀ, ਐ ਥੋੜੀ ਵੀ ਵਿੰਗੀ ਹੋ ਜੂਗੀ ਜੀ।
ਅੱਛਾ,
ਖਾਸੀਅਤ ਇੱਕ ਤਾਂ ਇਹਦੇ ਵਿੱਚ ਇਹ ਖਾਸੀਅਤ ਆ ਜੀ।
ਹਾਂ,
ਬਾਕੀ ਇੱਕ ਹੋਰ ਕਚਰਾ ਵਗੈਰਾ ਨਹੀਂ ਲੰਘਦਾ ਇਹਦੇ ਵਿੱਚ, ਪਾਣੀ ਨਹੀਂ ਲੰਘਦਾ ਜੀ।
ਬਾਕੀ ਵੇਟ ਤੋਂ ਪਤਾ ਲੱਗਦਾ ਨਾ।
ਬਾਕੀ ਚਿੱਬੀ ਚੁੱਬੀ ਨਹੀਂ ਹੁੰਦੀ ਜੀ। ਦੋ ਕਿਲੋ ਦਾ ਤਾਂ weight ਹੈ ਜੀ।
ਅੱਛਾ, ਦੋ ਕਿਲੋ ਦਾ ਹੈਗਾ ਨਾ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਹੂੰ, ਹੋਊ। ਜਿਹੜਾ ਵਿੱਚ ਆ ਲਾਇਆ ਇਹਦੇ ਜਗਾੜਮੈਂਟ, ਅੱਛਾ ਫਿਲਟਰ ਲਾਤਾ ਇਹ, ਇਹਦੇ ਨਾਲ ਮਤਲਬ ਵੀ ਕਚਰਾ ਕੁਚਰਾ ਰੋਕ ਲੈਂਦਾ ਇਹ।
ਇਹ ਫਿਲਟਰ ਲਾਇਆ ਜੀ ਆਪਾਂ ਇਹ। ਹਾਂਜੀ ਹਾਂਜੀ, ਕਚਰਾ ਕੁਚਰਾ ਨਹੀਂ ਲੰਘਦਾ ਜੀ।
ਠੀਕ।
ਹਾਂਜੀ ਹਾਂਜੀ। ਇੱਕ ਆ ਸਾਡਾ ਲੋਗੋ ਹੈ ਜੇਐਸਡੀ ਦਾ ਜੀ,
ਅੱਛਾ, ਤੇ ਬਣਾਉਣੇ ਤੁਸੀਂ ਆਪ ਹੀ ਆ ਬਾਈ?
ਆਪ ਹੀ ਬਣਾਉਣਾ ਜੀ। ਸਾਡਾ ਪਿੰਡ ਪੱਖੋ ਕਲਾਂ ਜੀ, ਜ਼ਿਮੀਂਦਾਰ ਭਰਾ ਜੀ, ਘਰੀ ਬਣਾਉਣਾ ਜੀ ਆਪਾਂ।
ਅੱਛਾ, ਠੀਕ ਆ। ਤੇ ਇੱਕ ਤਾਂ ਕੀਪ ਹੋ ਗਈ ਹੈ ਨਾ, ਕੀਪ ਦੇ ਨਾਲ ਹੋਰ ਕੀ ਕੁਝ ਬਣਾਉਣੇ ਹੋਏ?
ਹਾਂਜੀ ਹਾਂਜੀ। ਇੱਕ ਆ ਕਹੀ ਹੈ ਜੀ, ਇਹ ਜਿਸਤੀ ਚਾਦਰ ਦੀ ਸੁਰੀ ਲੱਗੀ ਹੋਈ ਹੈ ਇਹਦੇ।
ਅੱਛਾ,
ਇੱਕ ਕਹੀ ਆਹ ਜੀ, ਇਹ ਮੰਨ ਕੇ ਚਲੋ ਲੋਹੇ ਦੀ, ਇਹਦੇ ਸਟੀਲੀ ਸੁਰੀ ਲੱਗੀ ਹੋਈ ਹੈ ਜੀ। ਬਾਹੇ ਬੋਹੇ ਪਾ ਕੇ ਕੰਪਲੀਟ ਦਿੰਦੇ ਆ ਜੀ ਆਪਾਂ।
ਦੋਨਾਂ ਦੇ ਸਟੀਕਰ ਲੱਗੇ ਹੋਏ ਆ। ਅੱਛਾ,
ਕਿੱਕਰ ਦੇ ਤੇ ਟਾਹਲੀ ਦੇ ਤੇ ਆਪਣੇ ਬੇਰੀ ਦੇ ਬਾਹੇ ਹੋਣਗੇ ਜੀ।
ਹੂੰ,
ਕੋਈ ਐ ਨਹੀਂ ਵੀ ਡੇਕ ਦਾ ਬਾਹਾਂ ਜਾਂ ਸਫੈਦ ਦਾ ਬਾਹਾਂ ਪਾ ਕੇ ਦੇਵਾਂਗੇ ਜੀ। ਇਹ ਛੇ ਸੌ ਰੁਪਏ ਦੀ ਕਹੀ ਹੈ ਜੀ ਜਿਹੜੀ ਆਪਣੀ ਆਹ ਜੀ, ਇਹ ਪੰਜ ਸੌ ਦੀ ਹੈ ਜੀ।
ਅੱਛਾ, ਹੂੰ।
ਟੀਪ ਪੰਦਰਾਂ ਸੌ ਰੁਪਏ ਦੀ ਹੈ ਜੀ ਆਪਣੀ ਜੀ।
ਤੇ ਜੇਕਰ ਬਾਈ ਕੋਈ,
ਤੇ ਇੱਕ ਆਪਣੀ ਕਸੌਲੀ ਹੈ ਜੀ, ਗੰਡੇ ਗੁੰਡੇ ਲਸਣ ਵਗੈਰਾ ਗੁੱਡਣ ਵਾਸਤੇ ਜੀ, ਇਹ ਚਾਰ ਸੌ ਰੁਪਏ ਦੀ ਹੈ ਜੀ।
ਹੂੰ, ਇਹ ਚਾਰ ਸੌ ਦੀ ਹੈ।
ਆਹ ਲੋਗੋ ਦਿਖਾ ਦਿਓ ਜੀ, ਇਹ ਤੇ ਨਹੀਂ ਲੱਗਿਆ, ਉਹ ਤੇ ਲੱਗਿਆ ਹੋਇਆ।
ਇਹ ਤੇ ਲੱਗਿਆ ਲੋਗੋ।
ਆਹ ਦਿਖਾਓ ਜੀ ਮਾੜਾ ਜਿਹਾ। ਇੱਕ ਆਪਾਂ ਆਹ ਗੋਬਰ ਗੈਸ ਦਾ ਚੁੱਲ੍ਹਾ ਬਣਾਉਣਾ ਸਪੈਸ਼ਲ,
ਅੱਛਾ
ਇਹ ਪੱਚੀ ਸੌ ਰੁਪਏ ਦਾ ਜੀ। ਇਹਦੇ ਵਿੱਚ ਹੀ ਆ ਦਰਾਜ ਆ ਜੀ, ਵਿੱਚ ਹੀ ਇਹਦੇ ਚਮਚਾ ਖੁਰਚਾ ਨਾਲ ਨਾਲ ਹੀ ਹੈ ਜੀ ਇਹਦੇ, ਇਹਦੇ ਵਿੱਚ ਹੀ ਟਿਕ ਜਾਂਦਾ ਜੀ ਇਹ।
ਅੱਛਾ, ਗੋਬਰ ਗੈਸ ਦੇ ਨਾਲ ਸਪੈਸ਼ਲੀ ਆਉਂਦਾ ਇਹ ਹੈ।
ਹਾਂ, ਸਪੈਸ਼ਲ ਬਣਾਉਣਾ ਜੀ, ਇਹ ਵੀ ਆਪਾਂ ਆਪ ਬਣਾਉਣਾ ਜੀ।
ਅੱਛਾ, ਤੇ ਇਹਦੀ ਕੋਈ ਗਾਰੰਟੀ ਗਰੰਟੀ ਬਈ ਗੋਬਰ ਗੈਸ ਚੁੱਲ੍ਹੇ ਦੀ?
ਗਾਰੰਟੀ ਜਿਹਨੂੰ ਕੁਝ ਹੋ ਜਾਏ ਜੀ, ਸਾਡੀ ਗਾਰੰਟੀ ਜੀ ਫੁੱਲ।
ਅੱਛਾ
ਹਾਂਜੀ, ਇਹਨੂੰ ਟੀਪ ਦਾ ਜਿਹੜਾ ਫਿਲਟਰ ਹੈ ਜੀ, ਪੰਜ ਸਾਲ ਤੱਕ ਫਿਲਟਰ ਨੂੰ ਕੁਝ ਹੋ ਜਾਏ ਜੀ, ਇਹਦੀ ਵੀ ਆਪਣੀ ਗਾਰੰਟੀ ਹੈ ਜੀ।
ਅੱਛਾ,
ਜੇ ਪੰਜ ਸਾਲ ਤੱਕ ਫਿਲਟਰ ਨੂੰ ਕੁਝ ਹੁੰਦਾ ਜੀ, ਇੱਕ ਮਿੰਟ ਜੀ, ਤਾਂ ਮੰਨ ਕੇ ਚਲੋ ਵੀ ਆਪਾਂ ਨੂੰ ਬੰਦਾ ਫੋਨ ਕਰੇ ਵੀ ਤੁਹਾਡਾ ਫਿਲਟਰ ਖਰਾਬ ਹੋ ਗਿਆ, ਅਸੀਂ ਸਪੀਡ ਪੋਸਟ ਕਰੀਏ, ਡਾਕ ਰਾਹੀਂ ਭੇਜੀਏ, ਕੋਰੀਅਰ ਕਰੀਏ ਜੀ, ਘਰੇ ਭੇਜਾਂਗੇ ਜੀ ਫਿਲਟਰ ਵਾਲੇ ਦੇ, ਬਿਨਾਂ ਪੈਸੇ ਤੋਂ ਭੇਜਾਂਗੇ ਜੀ।
ਹਾਂ, ਅੱਛਾ, ਹੋਮ ਡਿਲੀਵਰੀ, ਹੋਮ ਡਿਲੀਵਰੀ ਵੀ ਕਰਦੇ ਹੋ?
ਹਾਂਜੀ, ਹੋਮ ਡਿਲੀਵਰੀ ਕਰਦੇ ਹਾਂ।
ਅੱਛਾ, ਜੇ ਕੋਈ ਬੰਦਾ ਦੂਰ ਦਰਾਡੇ ਮੰਗਾਉਣਾ ਚਾਹੁੰਦਾ ਹੋਵੇ?
ਹਾਂਜੀ ਹਾਂਜੀ, ਕੈਨੇਡਾ, ਅਮਰੀਕਾ, ਇੰਗਲੈਂਡ ਸਾਰੇ ਕਿਤੇ ਭੇਜਤੇ ਜੀ ਇਹ।
ਅੱਛਾ, ਉਹਦਾ ਜਿਹੜਾ ਚਾਰਜ ਐਕਸਟਰਾ?
ਤਾਮਿਲਨਾਡੂ, ਗੁਜਰਾਤ ਸਾਰੇ ਕਿਤੇ ਭੇਜੀ ਜੀ। ਜਿਹੜਾ ਕੋਰੀਅਰ ਦਾ ਖਰਚਾ ਅਲੱਗ ਹੁੰਦਾ ਜੀ।
ਅੱਛਾ, ਠੀਕ ਆ।
ਇਹ ਨਾਲ ਦੂਸਰੇ ਤਿੰਨ ਤਿੰਨ ਵਾਲੀ
ਤਿੰਨ ਵਾਲੀ ਨਹੀਂ, ਸਿੰਗਲ ਵਾਲੀ ਹੈ ਜੀ, ਉਹ ਮੁੱਕ ਗਈਆਂ ਜੀ।
ਇਹ ਕਿੰਨੇ ਦੀ ਇਹ?
ਇਹ ਪੰਜ ਸੌ ਦੀ ਹੈ ਜੀ, ਇਹ ਛੇ ਸੌ ਦੀ ਹੈ।
ਸਟੀਲ ਹੈ।